ਔਰ ਜਿਵੇਂ ਕਿ ਗ੍ਰਿਸ਼ਮਾ ਮੈਡਮ ਨੇ ਤੁਹਾਡੇ ਨਾਲ ਸਾਂਝਾ ਕੀਤਾ ਹੈਗਾ ਕਿ ਇਹ ਟ੍ਰੇਨਿੰਗ ਪ੍ਰੋਗਰਾਮਸ ਹੈ, ਅਸੀਂ ਉਚੇਚੇ ਤੌਰ 'ਤੇ ਜਿਹੜੇ ਸਾਡੇ ਸ਼ਡਿਊਲ ਕਾਸਟ ਕੈਂਡੀਡੇਟਸ ਹੈਗੇ ਆ, ਉਹਨਾਂ ਲਈ ਅਸੀਂ ਔਰਗਨਾਈਜ਼ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਕੁਛ ਇਹੋ ਜਿਹੇ ਵਰਗ ਨੇ, ਜੇ ਉਹਨਾਂ ਵਿੱਚ ਕੁਛ ਪਿਛੜੇ ਲੋਕ ਨੇ, ਉਹ ਵੀ ਅੱਗੇ ਵੱਧ ਕੇ ਆਉਣ ਅਤੇ ਇਸ ਖੇਤਰ ਵਿੱਚ ਆਪਣਾ ਅੱਗੇ ਵਧਣ, ਠੀਕ ਹੈ। ਔਰ ਖੇਤੀ ਇੱਕ ਐਸਾ ਕਿੱਤਾ ਹੈਗਾ ਜਿਹਦੇ ਵਿੱਚ ਅਸੀਂ ਬਹੁਤ ਤਰ੍ਹਾਂ ਦੇ ਜਿਹੜੇ ਹੈਗੇ ਆ ਕਿੱਤੇ ਅਪਣਾ ਸਕਦੇ ਹਾਂ। ਮੱਛੀ ਪਾਲਣ ਉਹਨਾਂ ਦੇ ਇੱਕ ਹੈਗਾ। ਮੱਛੀ ਪਾਲਣ ਇੱਕ ਬਹੁਤ ਹੀ ਆਸਾਨੀ ਨਾਲ ਅਸੀਂ ਅਪਣਾਉਣ ਵਾਲਾ ਕਿੱਤਾ ਹੈਗਾ, ਜਿਹਦੇ ਵਿੱਚ ਅਸੀਂ ਇੱਕ ਮੱਛੀ ਪਾਲਦੇ ਹਾਂ ਖਾਣ ਵਾਸਤੇ। ਤੁਸੀਂ ਦੇਖਿਆ ਹੋਣਗੇ ਕਿ ਪਿੰਡਾਂ ਦੇ ਵਿੱਚ ਮੱਛੀ ਦੇ ਟੋਭੇ ਹੁੰਦੇ ਆ, ਹੈ ਨਾ, ਉਹਦੇ ਵਿੱਚ ਅਸੀਂ ਮੱਛੀ ਪਾਲਦੇ ਹੈਗੇ ਆ ਅਤੇ ਕਈ ਤਰ੍ਹਾਂ ਦੀਆਂ ਮੱਛੀਆਂ ਅਸੀਂ ਪਾਲ ਸਕਦੇ ਹਾਂ। ਉਹ ਇੱਕ ਅਲੱਗ ਕੋਰਸ ਹੈਗਾ, ਜੇ ਤੁਸੀਂ ਉਹ ਵੀ ਕਰਨਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰ ਸਕਦੇ ਆ। ਬਟ ਜਿਹੜੀ ਤੁਸੀਂ ਹੁਣ ਅੱਜ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਲਗਾਉਣ ਆਏ ਆ, ਇਹਦੇ ਵਿੱਚ ਅਸੀਂ ਸਜਾਵਟੀ ਮੱਛੀਆਂ ਦੀ ਗੱਲ ਕਰਾਂਗੇ। ਇਹ ਉਹ ਕਿੱਤਾ ਹੈਗਾ ਜਿੱਥੇ ਸਾਨੂੰ ਘੱਟ ਜ਼ਮੀਨ ਦੀ ਲੋੜ ਪੈਂਦੀ ਹੈ। ਜੇ ਸਾਡੇ ਕੋਲ ਜ਼ਮੀਨ ਨਹੀਂ ਵੀ ਹੈਗੀ ਤਾਂ ਅਸੀਂ ਥੋੜ੍ਹੀ ਜਿਹੀ ਥਾਂ ਦੇ ਉੱਤੇ ਇਹ ਕਿੱਤਾ ਜਿਹੜਾ ਸਟਾਰਟ ਕਰ ਸਕਦੇ ਹੈਗੇ, ਠੀਕ ਹੈ, ਔਰ ਘੱਟ ਲਾਗਤ ਨਾਲ ਕਰ ਸਕਦੇ ਹਾਂ। ਜਿਵੇਂ ਜਿਵੇਂ ਸਾਨੂੰ ਮੁਨਾਫਾ ਹੋਏਗਾ, ਉਵੇਂ ਉਵੇਂ ਅਸੀਂ ਜਿਹੜਾ ਸਾਡੇ ਕੋਲ ਇੱਕ ਰਿਵੋਲਵਿੰਗ ਫੰਡ ਜਨਰੇਟ ਹੋ ਜਾਂਦਾ ਅਤੇ ਅਸੀਂ ਫਿਰ ਉਹਦੇ ਉਹਨੂੰ ਫਿਰ ਮੁੜ ਯੂਟੀਲਾਈਜ਼ ਕਰਕੇ ਆਪਣਾ ਕੰਮ ਵਧਾ ਸਕਦੇ ਹਾਂ। ਹੁਣ ਜੇ ਕੋਈ ਫਾਰਮਰ ਅਜਿਹਾ ਹੈ, ਉਹ ਕਹਿੰਦਾ ਜੀ ਮੇਰੇ ਕੋਲ ਜ਼ਮੀਨ ਤਾਂ ਹੈ ਨਹੀਂ ਗੀ, ਲੇਕਿਨ ਮੈਂ ਮੱਛੀ ਪਾਲਣ ਦੇ ਕਿੱਤੇ ਵਿੱਚ ਕੁਝ ਕਰਨਾ ਚਾਹੁੰਦਾ, ਠੀਕ ਹੈ, ਅਤੇ ਉਹ ਆਪਣੀ ਛੱਤ ਦੇ ਉੱਤੇ ਵੀ ਕਰ ਸਕਦਾ ਹੈ। ਜੇ ਉਹਦੇ ਵਿਹੜੇ ਵਿੱਚ ਵੀ ਜਗ੍ਹਾ ਹੈਗੀ ਹੈ ਜਾਂ ਬੈਕ ਯਾਰਡ 'ਚ ਜਗ੍ਹਾ ਹੈਗੀ ਹੈ, ਤਾਂ ਉਹ ਸਜਾਵਟੀ ਮੱਛੀਆਂ ਦਾ ਕੰਮ ਜਿਹੜਾ ਉਹ ਸਟਾਰਟ ਕਰ ਸਕਦਾ ਹੈ। ਇਸੇ ਤਰ੍ਹਾਂ ਪ੍ਰੋਸੈਸਿੰਗ ਦਾ ਜਿਹੜਾ ਕਿੱਤਾ ਹੈਗਾ, ਅਸੀਂ ਮੱਛੀ ਜੇ ਨਹੀਂ ਵੀ ਪਾਲ ਰਹੇ ਹੈਗੇ ਤਾਂ ਅਸੀਂ ਮੱਛੀ ਬਾਜ਼ਾਰੋਂ ਲੈ ਕੇ ਉਹਦੀ ਪ੍ਰੋਸੈਸਿੰਗ ਕਰਕੇ, ਜਿੱਦਾਂ ਸਭ ਤੋਂ ਆਸਾਨ ਕੰਮ ਕੀ ਹੁੰਦਾ ਕਿ ਅਸੀਂ ਮੱਛੀ ਦਾ ਅਚਾਰ ਤਿਆਰ ਕਰ ਸਕਦੇ ਹਾਂ। ਜਿਹੜੀਆਂ ਖਾਸ ਕਰਕੇ ਸਾਡੀਆਂ ਬੀਬੀਆਂ ਹੈਗੀਆਂ, ਘਰ 'ਚ ਰਹਿੰਦੀਆਂ ਜਾਂ ਕਿਸੇ ਵੀ ਮਜਬੂਰੀ ਕਰਕੇ ਉਹ ਘਰੋਂ ਬਾਹਰ ਨਹੀਂ ਜਾ ਸਕਦੀਆਂ, ਹੈ ਨਾ। ਕਈ ਵਾਰ ਹੁੰਦਾ ਘਰ 'ਚ ਹੋਰ ਕੰਮ ਵੀ ਕਰਨੇ ਹੁੰਦੇ ਆ, ਬੱਚੇ ਵੀ ਦੇਖਣੇ ਹੁੰਦੇ ਆ, ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ, ਬਟ ਅਸੀਂ ਘਰ 'ਚ ਰਹਿ ਕੇ ਹੀ ਛੋਟੀ ਮੋਟੀ ਪ੍ਰੋਸੈਸਿੰਗ ਦਾ ਕੰਮ ਜਿਹੜਾ ਉਹ ਸਟਾਰਟ ਕਰ ਸਕਦੇ ਹੈਗੇ ਹਾਂ। ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਅਸੀਂ ਮੱਛੀ ਦਾ ਅਚਾਰ ਤਿਆਰ ਕਰ ਸਕਦੇ ਹਾਂ। ਤੁਸੀਂ ਅੱਜ ਕੱਲ੍ਹ ਜਿਹੜੇ ਪਸ਼ੂ ਪਾਲਣ ਮੇਲੇ ਹੁੰਦੇ ਆ, ਕਿਸਾਨ ਮੇਲੇ ਹੁੰਦੇ ਆ, ਉੱਥੇ ਜਾ ਕੇ ਜੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਸੈਲਫ ਹੈਲਪ ਗਰੁੱਪ ਹੁੰਦੇ ਆ, ਹੈ ਨਾ। ਉਹਨਾਂ ਨੇ ਕਈ ਤਰ੍ਹਾਂ ਦੇ ਪਦਾਰਥ ਬਣਾਏ ਹੁੰਦੇ ਆ, ਜਿਵੇਂ ਗੁੜ ਤੋਂ ਬਣਾਉਂਦੇ ਨੇ, ਹੈ ਨਾ, ਕਈ ਤਰ੍ਹਾਂ ਦੇ ਪ੍ਰਕਾਰ ਦੇ ਗੁੜ ਬਣਾ ਕੇ ਵੇਚਦੇ, ਕਈ ਤਰ੍ਹਾਂ ਦੇ ਅਚਾਰ ਹੈ, ਹੈ ਨਾ, ਵੰਨ ਸੁਵੰਨੇ ਅਚਾਰ ਬਣਾਉਂਦੇ ਆ ਉਹ। ਇਸੇ ਤਰ੍ਹਾਂ ਮੱਛੀ ਦੇ ਜਾਂ ਝੀਂਗੇ ਦੇ ਅਚਾਰ ਆ, ਜਿਵੇਂ ਡਾਕਟਰ ਅਜੀਤ ਹੈਗੇ ਨੇ ਇੱਥੇ, ਇਹ ਤੁਹਾਨੂੰ ਸਾਰਾ ਪ੍ਰੋਸੈਸਿੰਗ ਬਾਰੇ ਦੱਸਣਗੇ ਕਿ ਜਿਹੜੀ ਸਾਡੇ ਕੋਲ ਬਾਜ਼ਾਰ 'ਚ ਅਵੇਲੇਬਲ ਮੱਛੀ ਹੈਗੀ, ਚਾਹੇ ਅਸੀਂ ਉਹਨੂੰ ਪਾਲਦੇ ਹਾਂ, ਚਾਹੇ ਸਾਡੇ ਜਿਹੜੇ ਜਲ ਸਰੋਤ ਹੈਗੇ ਆ, ਨਦੀਆਂ, ਨਾਲੇ ਆ, ਹੈ ਨਾ, ਉੱਥੋਂ ਸਾਰੀਆਂ ਮੱਛੀਆਂ ਆਉਂਦੀਆਂ। ਕਈ ਪ੍ਰਕਾਰ ਦੀਆਂ ਮੱਛੀਆਂ ਹੁੰਦੀਆਂ, ਕੁਛ ਕੰਢੇ ਵਾਲੀਆਂ ਹੁੰਦੀਆਂ, ਕੁਛ ਬਿਨਾਂ ਕੰਢੇ ਤੋਂ ਹੁੰਦੀਆਂ। ਅਤੇ ਸਾਡੇ ਜਿਹੜੇ ਪੰਜਾਬੀ ਲੋਕ ਹੁੰਦੇ ਆ, ਇਹ ਬੇਸਿਕ ਤੌਰ 'ਤੇ ਕੀ ਹੁੰਦਾ ਕਿ ਕੰਢੇ ਵਾਲੀ ਮੱਛੀ ਘੱਟ ਖਾਣਾ ਪਸੰਦ ਕਰਦੇ ਆ, ਬਿਨਾਂ ਕੰਢੇ ਤੋਂ ਹੈ ਨਾ ਜ਼ਿਆਦਾ ਮੱਛੀ ਖਾਣਾ ਪਸੰਦ ਕਰਦੇ ਆ। ਸੋ ਡਾਕਟਰ ਅਜੀਤ ਦੀ ਟੀਮ ਜਿਹੜੀ ਹੈਗੀ ਹੈ, ਤੁਹਾਨੂੰ ਦੱਸੇਗੀ ਕਿ ਜਿਹੜੀ ਕੰਢਿਆਂ ਵਾਲੀ ਮੱਛੀ ਹੁੰਦੀ ਆ, ਉਹਨੂੰ ਅਸੀਂ ਕਿਵੇਂ ਪ੍ਰੋਸੈਸ ਕਰਕੇ ਅੱਗੇ ਕਈ ਤਰ੍ਹਾਂ ਦੇ ਪਦਾਰਥ ਉਹਨਾਂ ਦਾ ਤਿਆਰ ਕਰ ਸਕਦੇ ਹਾਂ। ਮਤਲਬ ਉਹਦਾ ਕੰਢਾ ਅਸੀਂ ਕੱਢ ਦਾਂਗੇ, ਠੀਕ ਹੈ, ਕੀਮਾ ਤਿਆਰ ਹੋ ਜਾਏਗਾ, ਉੱਥੋਂ ਕਈ ਤਰ੍ਹਾਂ ਦੇ ਪ੍ਰੋਡਕਟਸ ਬਣਾ ਸਕਦੇ ਹਾਂ, ਠੀਕ ਹੈ, ਅਤੇ ਉਹਦਾ ਕੰਮ ਅਸੀਂ ਸਟਾਰਟ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜੀ ਬਿਨਾਂ ਮੱਛੀ ਕੰਢੇ ਤੋਂ ਮੱਛੀਆਂ ਹੁੰਦੀਆਂ, ਉਹਦੇ ਤੋਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਅਸੀਂ ਅਚਾਰ ਵੀ ਤਿਆਰ ਕਰ ਸਕਦੇ ਹਾਂ, ਹੈ ਨਾ, ਹੋਰ ਕਈ ਤਰ੍ਹਾਂ ਦੇ ਪਦਾਰਥ ਤਿਆਰ ਕਰ ਸਕਦੇ ਹਾਂ। ਸੋ ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਏਗੀ। ਮੇਨ ਮਕਸਦ ਸਾਡਾ ਇਹ ਹੈ ਕਿ ਉਹ ਤਕਨੀਕਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ ਜਿਹੜੇ ਕਿ ਬਹੁਤ ਘੱਟ ਖਰਚੇ ਨਾਲ, ਘੱਟ ਜਗ੍ਹਾ 'ਤੇ ਅਸੀਂ ਅਪਣਾ ਸਕੀਏ, ਠੀਕ ਹੈ। ਔਰ ਕਈ ਚੀਜ਼ਾਂ ਹੁੰਦੀਆਂ, ਅਸੀਂ ਪਹਿਲਾਂ ਹੀ ਡਰ ਜਾਂਦੇ ਹਾਂ ਕਿ ਜੀ ਇਹ ਕੰਮ ਸਟਾਰਟ ਕਰਾਂਗੇ ਅਤੇ ਇਹਦੇ ਵਿੱਚ ਹੋ ਸਕਦਾ ਸਾਨੂੰ ਬਹੁਤ ਸਾਰੇ ਪੈਸੇ ਦੀ ਲੋੜ ਪਵੇ, ਹੈ ਨਾ, ਜ਼ਮੀਨ ਦੀ ਲੋੜ ਪਵੇ ਅਤੇ ਅਸੀਂ ਨਹੀਂ ਕਰ ਪਾਵਾਂਗੇ, ਠੀਕ ਹੈ। ਪੈਸੇ ਕਈ ਵਾਰ ਸਾਡੇ ਕੋਲ ਫੰਡਿੰਗ ਨਹੀਂ ਉਨੀ ਹੁੰਦੀ, ਹੈ ਨਾ। ਲੇਕਿਨ ਜੇ ਤੁਹਾਨੂੰ ਲੱਗੇ ਵੀ ਮੈਨੂੰ ਕੋਈ ਐਸਾ ਕੰਮ ਮੈਂ ਸ਼ੁਰੂ ਕਰ ਸਕਦਾ ਜਿਹਦੇ 'ਚ ਮੈਨੂੰ ਘੱਟ ਪੈਸੇ ਦੀ ਲੋੜ ਹੈ, ਘੱਟ ਜਗ੍ਹਾ ਦੀ ਲੋੜ ਹੈ ਅਤੇ ਮੈਂ ਛੋਟੇ ਪੱਧਰ ਤੋਂ ਹੀ ਸਟਾਰਟ ਕਰ ਸਕਦਾ, ਜਿਵੇਂ ਜਿਵੇਂ ਮੇਰੇ ਕੋਲ ਰਿਵੋਲਵਿੰਗ ਫੰਡ ਆਏਗਾ, ਮਤਲਬ ਮੈਨੂੰ ਇਨਕਮ ਹੋਣੀ ਸ਼ੁਰੂ ਹੋਏਗੀ, ਤਾਂ ਉਸੇ ਪੈਸੇ ਨੂੰ ਮੈਂ ਮੁੜ ਲਗਾ ਲਾਗਤ ਕਰਕੇ ਉਹਨੂੰ ਅੱਗੇ ਵਧਾ ਸਕਦਾ ਹੈਗਾ। ਸੋ ਸਾਡੇ ਕਾਲਜ ਆਫ ਫਿਸ਼ਰੀਜ਼ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਕਿ ਅਸੀਂ ਸਮੇਂ-ਸਮੇਂ ਸਿਰ ਜਿਹੜੀਆਂ ਹੈਗੀਆਂ ਵੱਖ-ਵੱਖ ਤਰ੍ਹਾਂ ਦੀਆਂ ਟ੍ਰੇਨਿੰਗ ਪ੍ਰੋਗਰਾਮ ਅਸੀਂ ਲਗਾਉਂਦੇ ਹਾਂ ਇਸ ਕਾਲਜ ਦੇ ਵਿੱਚ। ਜਿਵੇਂ ਕਿ ਤੁਹਾਨੂੰ ਮੈਡਮ ਹੁਣੀ ਜਦੋਂ ਇਹਨਾਂ ਦੇ ਲੈਕਚਰ ਸਟਾਰਟ ਹੋਣਗੇ, ਤੁਹਾਨੂੰ ਦੱਸਣਗੇ ਕਿ ਇੱਕ ਟ੍ਰੇਨਿੰਗ ਅਸੀਂ ਲਾ ਚੁੱਕੇ ਹਾਂ, ਉਹ ਮੱਛੀ ਪਾਲਣ ਬਾਰੇ ਸੀਗੀ। ਹੁਣ ਦੂਸਰੀ ਟ੍ਰੇਨਿੰਗ ਸਾਡੀ ਚੱਲ ਰਹੀ ਹੈ ਔਰਨਾਮੈਂਟਲ ਤੇ, ਤੀਸਰੀ ਪ੍ਰੋਸੈਸਿੰਗ ਤੇ। ਇਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ ਇੰਟੀਗ੍ਰੇਟਿਡ ਫਿਸ਼ ਫਾਰਮਿੰਗ ਦੀ। ਜੇ ਤੁਹਾਡੇ ਵਿੱਚੋਂ ਕੋਈ ਵੀ ਕੈਂਡੀਡੇਟ ਹੈ, ਉਹਦੇ ਵਿੱਚ ਵੀ ਆਉਣਾ ਚਾਹੁੰਦਾ, ਤਾਂ ਤੁਹਾਡਾ ਬਹੁਤ ਸਵਾਗਤ ਹੈ, ਕਿਉਂਕਿ ਜਿਹੜੀ ਇੰਟੀਗ੍ਰੇਟਿਡ ਫਿਸ਼ ਫਾਰਮਿੰਗ ਹੈ, ਇਹ ਆਉਣ ਵਾਲੇ ਸਮੇਂ ਦੀ ਲੋੜ ਹੈ। ਇੰਟੀਗ੍ਰੇਟਿਡ ਮਤਲਬ ਸੰਯੁਕਤ ਮੱਛੀ ਪਾਲਣ। ਉਹਦਾ ਕੀ ਹੁੰਦਾ ਕਿ ਅਸੀਂ ਮੱਛੀ ਪਾਲਣ ਨੂੰ ਹੋਰ ਕਿੱਤਿਆਂ ਨਾਲ ਕਿਵੇਂ ਜੋੜਨਾ। ਜੇ ਤੁਹਾਡੇ ਚੋਂ ਪਹਿਲਾਂ ਤੋਂ ਹੀ ਕੋਈ ਮੱਛੀ ਪਾਲਣ ਦਾ ਕੰਮ ਕਰ ਰਿਹਾ ਹੈਗਾ, ਤਾਂ ਤੁਹਾਨੂੰ ਮੈਂ ਦੱਸਾਂਗੀ ਕਿ ਮੱਛੀ ਪਾਲਣ ਹੀ ਇੱਕ ਐਸਾ ਕਿੱਤਾ ਹੈ ਜਿਹਨੂੰ ਅਸੀਂ ਹਰ ਕਿੱਤੇ ਨਾਲ ਜੋੜ ਸਕਦੇ ਹਾਂ, ਚਾਹੇ ਉਹ ਪਸ਼ੂ ਪਾਲਣ ਦਾ ਕਿੱਤਾ ਹੋਵੇ, ਚਾਹੇ ਉਹ ਖੇਤੀਬਾੜੀ ਦਾ ਕਿੱਤਾ ਹੋਵੇ। ਜਿਵੇਂ ਪਸ਼ੂ ਪਾਲਣ, ਫੋਰ ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਲੋਕ ਪਸ਼ੂ ਪਾਲਦੇ ਨੇ, ਉਹਨਾਂ ਦੇ ਕੋਲ ਗੋਹਾ ਆਉਂਦਾ, ਗੋਹਾ ਤੁਸੀਂ ਮੱਛੀ ਤਲਾਅ 'ਚ ਯੂਜ਼ ਕਰ ਸਕਦੇ ਹੋ। ਮੁਰਗੀਆਂ ਪਾਲਦੇ ਹੋ, ਮੁਰਗੀਆਂ ਦੀਆਂ ਬਿੱਠਾਂ ਵੀ ਯੂਜ਼ ਕੀਤੀਆਂ ਜਾ ਸਕਦੀਆਂ। ਸੂਰ ਪਾਲਦੇ ਹੋ, ਉਹਨਾਂ ਦਾ ਮਲ ਮੂਤਰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਉਹ ਜਿਹੜੀ ਚੀਜ਼ਾਂ ਨੂੰ ਇੱਕ ਵੇਸਟ ਆ ਰਿਹਾ ਇੱਕ ਸਿਸਟਮ ਤੋਂ, ਉਹਨੂੰ ਤੁਸੀਂ ਰੀਸਾਈਕਲ ਕਰ ਸਕਦੇ ਹੋ। ਰੀਸਾਈਕਲ ਵਰਡ ਹੁਣ ਤੁਸੀਂ ਸਾਰੇ ਹੀ ਜਾਣਦੇ ਹੋ, ਮੈਨੂੰ ਨਹੀਂ ਲੱਗਦਾ ਹੁਣ ਕੋਈ ਬੰਦਾ ਹੋਊਗਾ ਜਿਹਨੂੰ ਰੀਸਾਈਕਲ ਦਾ ਮਤਲਬ ਨਾ ਪਤਾ ਹੋਵੇ। ਰੀਸਾਈਕਲ ਮਤਲਬ ਦੁਬਾਰਾ ਉਹਨੂੰ ਚੱਕਰ ਵਿੱਚ ਲਿਆਉਣਾ। ਤਾਂ ਸਾਡੇ ਕੋਲ ਮੱਛੀ ਪਾਲਣ ਹੀ ਇੱਕ ਐਸਾ ਕਿੱਤਾ ਹੈ ਜਿਹਦੇ ਵਿੱਚ ਅਸੀਂ ਹੋਰ ਕਿੱਤਿਆਂ ਤੋਂ ਜਿਹੜਾ ਰਹਿੰਦ ਖੂੰਹਦ ਆ ਰਿਹਾ, ਉਹਨੂੰ ਅਸੀਂ ਖੁਰਾਕ ਵਜੋਂ, ਖਾਦ ਵਜੋਂ ਵਰਤ ਸਕਦੇ ਹਾਂ। ਸੋ ਵਾਤਾਵਰਨ ਨੂੰ ਵੀ ਸਹੀ ਰੱਖੂਗਾ, ਤੁਹਾਡਾ ਖਰਚਾ ਵੀ ਘਟਾਊਗਾ ਅਤੇ ਇੱਕ ਪਾਸੇ ਤੁਹਾਡੀ ਮੱਛੀ ਵੀ ਪੈਦਾ ਹੋਊਗੀ, ਠੀਕ ਹੈ। ਸੋ ਇੰਟੀਗ੍ਰੇਟਿਡ ਦਾ ਮਤਲਬ ਇਹੀ ਹੈ ਅਸੀਂ ਕਿ ਦੋ ਤਿੰਨ ਤਰ੍ਹਾਂ ਦੇ ਕਿੱਤਿਆਂ ਨੂੰ ਅਸੀਂ ਇਕੱਠੇ ਜੋੜ ਲੈਣਾ, ਤਾਂ ਕਿ ਇੱਕ ਕਿੱਤੇ ਤੋਂ ਜਿਹੜੀ ਸਾਨੂੰ ਕੋਈ ਰਹਿੰਦ ਖੂੰਹਦ ਮਿਲ ਰਹੀ ਹੈ, ਉਹ ਦੂਸਰੇ ਕਿੱਤੇ ਦੇ ਕੰਮ ਆਵੇ। ਉੱਥੇ ਹੀ ਅਸੀਂ ਫਾਰਮ 'ਚ ਉਹਨੂੰ ਘੁਮਾਈ ਜਾਣਾ ਤਾਂ ਕਿ ਸਾਡਾ ਖਰਚਾ ਵੀ ਘਟੇ। ਜਿਵੇਂ ਤਲਾਅ ਹੈਗਾ, ਉਹਦੇ ਬੰਨ ਹੈਗੇ ਸਾਡੇ ਕੋਲ, ਦੇਖਦੇ ਆ ਨਾ, ਤਲਾਅ ਦੇਖੇ ਹੋਣਗੇ, ਬੰਨ ਹੁੰਦੇ ਆ, ਤਾਂ ਉਸੇ ਬੰਨਾਂ ਦੇ ਉੱਤੇ ਅਸੀਂ ਉਹਨੂੰ ਯੂਜ਼ ਕਰਕੇ ਕਿਸੇ ਨਾ ਕਿਸੇ ਹੋਰ ਖੇਤੀ ਲਈ ਯੂਜ਼ ਕਰ ਸਕਦੇ ਹਾਂ। ਫੁੱਲਾਂ ਦੀ ਖੇਤੀ ਲਈ ਕਰ ਸਕਦੇ ਹਾਂ, ਠੀਕ ਹੈ, ਸਬਜ਼ੀਆਂ ਉਗਾ ਸਕਦੇ ਹਾਂ ਅਤੇ ਉੱਥੇ ਤੁਹਾਨੂੰ ਪਾਣੀ ਦੀ ਲੋੜ ਵੀ ਘੱਟ ਪਏਗੀ। ਹੋਰ ਅਸੀਂ ਫੋਰੈਸਟਰੀ ਟਰੀਜ਼ ਉਗਾ ਸਕਦੇ ਹਾਂ। ਸੋ ਇਹੋ ਜਿਹੇ ਕੰਬੀਨੇਸ਼ਨਸ ਬੜੇ ਹੈਗੇ। ਜੇ ਤੁਸੀਂ ਤਲਾਅ ਰੱਖਿਆ ਹੋਇਆ, ਤੁਸੀਂ ਖੇਤੀ ਕਰ ਰਹੇ ਹੋ, ਤੇ ਤਲਾਅ ਦਾ ਪਾਣੀ ਤੁਸੀਂ ਖੇਤਾਂ ਨੂੰ ਲਾ ਸਕਦੇ ਹੋ। ਆਮ ਤੌਰ 'ਤੇ ਤੁਸੀਂ ਸੁਣਿਆ ਹੋਵੇਗਾ, ਜਿਹੜੇ ਲੋਕ ਖੇਤੀ ਕਰਦੇ ਦੇਖਦੇ ਹੀ ਹੈ, ਹੈ ਨਾ, ਪਾਣੀ ਆਪਾਂ ਖੇਤਾਂ ਨੂੰ ਲਗਾਉਂਦੇ ਹਾਂ ਅਤੇ ਜੇ ਤਾਂ ਲਗਾਤਾਰ ਮੱਛ ਲਾਈਟ ਆ ਰਹੀ ਹੈ ਫਿਰ ਤਾਂ ਠੀਕ ਹੈ, ਅਤੇ ਖਾਲ 'ਚੋਂ ਪਾਣੀ ਆ ਕੇ ਤੁਹਾਡੇ ਖੇਤਾਂ ਦਾ। ਜੇ ਲਾਈਟ ਭੱਜ ਜੇ ਫਿਰ ਕੀ ਹੁੰਦਾ? ਉਹ ਸਾਰਾ ਖਾਲ ਫਿਰ ਦੁਬਾਰਾ ਭਰ ਕੇ ਤੁਹਾਡੇ ਕੋਲ ਕਿਤੇ, ਹੈ ਨਾ, ਜੇ ਨਹਿਰੀ ਪਾਣੀ ਹੈ ਫਿਰ ਗੱਲ ਵੱਖਰੀ ਹੈ, ਠੀਕ ਹੈ।
ਤੇ ਪਰ ਜੇ ਤੁਹਾਡੇ ਕੋਲ ਤਲਾਅ ਹੈਗਾ, ਜਿੰਨੀ ਵੀ ਦੇਰ ਲਾਈਟ ਆਉਂਦੀ ਹੈ, ਤੁਸੀਂ ਪਾਣੀ ਆਪਣਾ ਤਲਾਅ 'ਚ ਪਾ ਸਕਦੇ ਹੋ, ਠੀਕ ਹੈ। ਤਲਾਅ ਦਾ ਪਾਣੀ ਮੁੜ ਕੇ ਜਦੋਂ ਵੀ ਤੁਹਾਨੂੰ ਲੋੜ ਹੋਵੇ, ਉਸ ਹਿਸਾਬ ਨਾਲ ਡਿਜ਼ਾਈਨ ਕਰੋ। ਤੁਹਾਨੂੰ ਸਾਰਾ ਜਦੋਂ ਸਾਡੀ ਮੱਛੀ ਪਾਲਣ ਦੀ ਟ੍ਰੇਨਿੰਗ ਹੁੰਦੀ ਹੈ, ਉਹਦੇ 'ਚ ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਤਲਾਅ ਦਾ ਪਾਣੀ ਆਪਣੇ ਖੇਤਾਂ ਨੂੰ ਲਗਾਓਗੇ, ਉਹਦੇ ਨਾਲ ਤੁਹਾਨੂੰ ਖਾਦ ਦਾ ਖਰਚਾ ਜਿਹੜਾ ਘੱਟ ਜਾਂਦਾ ਹੈ। ਬਹੁਤ ਸਾਰੇ ਸਾਡੇ ਕਿਸਾਨ ਵੀਰ ਐਸੇ ਹੈਗੇ ਆ ਜਿਹੜੇ ਕਿ ਅਮ, ਆਪਣੇ ਖੇਤਾਂ 'ਚ ਅ, ਤਲਾਅ ਦਾ ਪਾਣੀ ਲਗਾਉਂਦੇ ਨੇ, ਬਟ ਉਹ 'ਚ ਯੂਰੀਆ ਜਾਂ ਦੂਸਰੀ ਡੀਏਪੀ ਵਗੈਰਾ ਕੁਝ ਨਹੀਂ ਪਾਉਂਦੇ। ਉਹਨਾਂ ਦੀ ਉਹੀ ਲੋੜ ਤਲਾਅ ਦੇ ਪਾਣੀ ਨਾਲ ਪੂਰੀ ਹੋ ਜਾਂਦੀ ਹੈ। ਉਹ ਕਿਸ ਤਰ੍ਹਾਂ? ਕਿਉਂਕਿ ਪਾਣੀ 'ਚ ਜਿਹੜਾ ਮੱਛੀਆਂ ਦਾ ਮਲ ਮੂਤਰ ਹੁੰਦਾ, ਉਹ ਖਾਦ ਹੀ ਹੁੰਦੀ ਹੈ, ਠੀਕ ਹੈ ਨਾ? ਸੋ ਇਸ ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ। ਸੋ ਜੇ ਤੁਹਾਡੇ 'ਚੋਂ ਕੋਈ ਐਸਾ ਕੈਂਡੀਡੇਟ ਹੈਗਾ ਜਿਹੜਾ ਕਿ ਇੰਟੀਗ੍ਰੇਟਿਡ ਫਿਸ਼ ਫਾਰਮਿੰਗ ਦਾ ਵੀ ਕੋਰਸ ਕਰਨਾ ਚਾਹੁੰਦਾ, ਤੇ you are most welcome, ਤੁਸੀਂ ਸਾਡੇ ਨਾਲ ਜੁੜੋ। ਸੋ ਇਸ ਯੂਨੀਵਰਸਿਟੀ ਦਾ ਮੇਨ ਮੰਤਵ ਕੀ ਹੈਗਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਨਾਲ, ਜ਼ਿਆਦਾ ਤੋਂ ਜ਼ਿਆਦਾ ਵਰਗਾਂ ਦੇ ਕਿਸਾਨ ਵੀਰਾਂ ਨਾਲ ਜੁੜੀਏ, ਉਹਨਾਂ ਨਾਲ ਗਰੁੱਪ ਬਣਾਈਏ, ਉਹਨਾਂ ਨੂੰ ਤਕਨੀਕੀ ਜਾਣਕਾਰੀ ਦਈਏ। ਤੇ ਜੇ ਤੁਹਾਡੇ ਚੋਂ ਅੱਗੇ ਆ ਕੇ ਇਹ ਤਕਨੀਕੀ ਜਾਣਕਾਰੀ ਟ੍ਰੇਨਿੰਗ ਲੈਣ ਤੋਂ ਬਾਅਦ ਜੇ ਕੋਈ ਵੀ ਵੀਰ ਜਿਹੜਾ ਹੈ ਜਾਂ ਬੀਬੀ ਹੈ, ਉਹ ਇਹ ਕੰਮ ਸ਼ੁਰੂ ਕਰਨਾ ਚਾਹੁੰਦੀ ਹੈ, ਤੇ ਅਸੀਂ ਸਾਰੀ ਟੈਕਨੀਕਲ ਹੈਂਡ ਹੋਲਡਿੰਗ, ਮਤਲਬ ਅਸੀਂ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਅੱਗੇ ਲੈ ਕੇ ਚੱਲਾਂਗੇ। ਇੱਕ ਅਸੀਂ ਗਰੁੱਪ ਬਣਾ ਦੇਣਾ ਇਹਨਾਂ ਦਾ ਮੈਡਮ, ਠੀਕ ਹੈ? ਇੱਕ ਤੁਹਾਡਾ WhatsApp group ਬਣ ਜਾਏਗਾ ਔਰ ਤੁਹਾਨੂੰ ਕਦੀ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਤੁਸੀਂ ਉਸ ਗਰੁੱਪ ਦੇ ਵਿੱਚ ਆਪਣੀ ਜਿਹੜੀ ਹੈ ਇਸ ਟ੍ਰੇਨਿੰਗ ਤੋਂ ਬਾਅਦ ਆਪਣੀ ਜਿਹੜੀ ਕੁਏਰੀ ਹੈਗੀ ਹੈ, ਹੈ ਨਾ, ਕੋਈ ਵੀ ਤੁਹਾਡੇ ਮਨ 'ਚ।